ਅਸਰ ਇਹ ਹੈ ਵੀ ਅਸਰ ਜਾ ਰਿਹਾ।
ਮਾਈਕ ਮਾਈਕ ਲਾ ਦਿਓ ਮਾਈਕ।
ਆਪਣਾ ਨਾਮ ਦੱਸ ਦਿਓ ਜੀ।
ਨਾਂ ਦੱਸ ਦਿਓ।
ਮੇਰਾ ਨਾਮ ਮਲੂਕ ਚੰਦ ਹੈ ਜੀ। ਜੇ ਕਿਸੇ ਸਮਾਜ ਨੂੰ ਕਹਿਣਾ ਹੋਵੇ ਗਲਤ, ਤੇ ਅਸਰ ਤਾਂ ਹੈ ਹੀ ਹੈ। ਕਿਉਂ- ਇਹਦੇ ਵਿੱਚ ਸਾਰੀ ਰਿਸ਼ਤੇਦਾਰੀ 'ਚ ਮਤਲਬ ਅਸਰ ਹੈ, ਮੇਰੇ ਤੇ ਇਕੱਲੇ ਤੇ ਨਹੀਂ।
ਨੇ ਜਿਹੜਾ ਬਿਆਨ ਦਿੱਤਾ, ਐਫ ਆਈ ਆਰ ਤੇ ਜਿਹੜੀ ਆ ਸਾਈਬਰ ਸੈੱਲ ਕਪੂਰਥਲਾ ਵਿੱਚ ਦਰਜ ਹੋ ਗਈ ਹੈ, ਅਹ ਸਰਦਾਰ ਬੂਟਾ ਸਿੰਘ ਉਹਨਾਂ ਦੇ ਬੇਟੇ ਨੇ ਜਿਹੜੀ ਦਰਜ ਕਰਾਈ ਹੈ।
ਹੂੰ ਹੂੰ
ਤੇ ਤੁਸੀਂ ਇੱਕ ਹੋਰ ਦੇਖੋ, ਤੁਸੀਂ ਜਦੋਂ ਐਸਸੀ ਕਮਿਸ਼ਨ ਨੇ
ਨਹੀਂ, ਜਿਹੜੀ ਜਿਹੜੀ ਇੱਕ ਵਰਡ ਵੀ ਬੋਲਦੇ ਨੇ, ਇਹ ਕੀ ਲੱਗ ਰਿਹਾ, ਕੋਈ ਨੈਰੇਟਿਵ ਸੈੱਟ ਕਰ ਰਹੇ ਨੇ ਉਹ?
ਹਾਂ। ਮੈਨੂੰ ਤਾਂ ਲੱਗਦਾ ਵੀ ਇਹ ਇਹ ਕਿਸ ਪਾਸੇ ਚੱਲ ਰਿਹਾ। ਇਹ ਤਾਂ ਇਹ ਤਾਂ ਇਹ ਤਾਂ ਮੈਨੂੰ ਲੱਗ ਰਿਹਾ ਵੀ ਇਹ ਇਹ ਕਾਂਗਰਸ ਨੂੰ ਇੰਨਾ ਕੁ ਨੁਕਸਾਨ ਪਹੁੰਚਾ ਮਤਲਬ ਪਹੁੰਚਾ ਰਿਹਾ ਹੈ ਵੀ ਰੋਜ਼ ਕੋਈ ਨਾ ਕੋਈ ਜਿਹੜਾ ਇਹੋ ਇਹੋ ਜਿਹੀ ਗੱਲ ਕਰਦਾ। ਤੁਸੀਂ ਤੁਸੀਂ ਦੇਖ ਲਓ ਵੀ ਜ- ਕਈ ਜਿਹੜੀ ਹੈ, ਇੱਕ ਮੈਂ ਉਹ ਵੀ ਮੈਂ ਸੁਣ ਕਿਤੇ ਮੈਂ ਪੜ੍ਹ ਰਿਹਾ ਸੀ ਵੀ ਉੱਥੇ ਜਿਹੜਾ ਕੈ- ਕਾਂਗਰਸ ਦਾ ਜਿਹੜਾ ਕੈਂਡੀਡੇਟ ਖੜਾ ਸੀ, ਉੱਥੇ ਲੋਕਾਂ ਨੂੰ ਸੰਬੋਧਨ ਕਰਕੇ ਕਹਿ ਰਿਹਾ ਵੀ ਪਿੰਡ ਦਾ ਤੇ ਕੁੱਤਾ ਵੀ ਜੇ ਆ ਜਾਵੇ ਤਾਂ ਅਸੀਂ ਉਹਨੂੰ ਵੀ ਪੁੱਛ ਲਈਦਾ ਤੇ ਇਹ ਤਾਂ ਤੁਹਾਡਾ ਆਪਣਾ ਬੰਦਾ। ਮੈਨੂੰ ਲੱਗਦਾ ਨਹੀਂ ਕਿ ਇਹ ਜਿਹੜਾ ਸਿੱਧਾ ਜਿਹੜਾ ਨਾ ਇਹ ਕਾਂਗਰਸ ਨੂੰ ਨੁਕਸਾਨ ਪਹੁੰਚਾ ਰਿਹਾ। ਦੇਖੋ ਇਹ- ਨਹੀਂ, ਉਹ ਸ਼ਾਇਦ ਉਹਦਾ ਗੁੱਸਾ ਹੀ ਕੱਢ ਰਿਹਾ।
ਕਿਤੇ ਉਸਦਾ ਗੁੱਸਾ ਤਾਂ ਨਹੀਂ ਕੱਢ ਰਹੇ?
ਦੇਖੋ, ਇੱਕ ਇੱਕ ਗੱਲ ਤੇ ਜਿਹੜੀ ਇਹ ਆ ਕਿ ਇਸ ਵੇਲੇ ਜਿਹੜਾ ਸਾਰੇ ਆਪਣੇ ਆਪ ਨੂੰ ਕਹਿੰਦੇ ਜੀ ਮੈਂ ਵੀ ਮੁੱਖ ਮੰਤਰੀ, ਮੈਂ ਵੀ ਮੁੱਖ ਮੰਤਰੀ, ਮੈਂ ਵੀ ਮੁੱਖ ਮੰਤਰੀ, ਇਕੱਠੇ ਹੋ ਕੇ ਨਹੀਂ ਚੱਲਦੇ ਪਏ ਕੋਈ।
ਹਾਂ
ਇਹ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ। ਸਾਰੇ ਆਪਣੇ ਆਪ ਨੂੰ ਇਸ ਵੇਲੇ ਨਾ ਸਾਰੇ ਕਹਿੰਦੇ ਜੀ ਅਸੀਂ ਮੁੱਖ ਅ, ਮੈਂ ਮੁੱਖ ਮੰਤਰੀ ਬਣ ਜਾਣਾ, ਮੈਂ ਬਣ ਜਾਣਾ। ਵੀ ਜਿਹੜਾ ਕੰਮ ਕਰਨ ਵਾਲਾ ਜਾਂ ਜਿੰਨਾ ਕੁ ਨੁਕਸਾਨ ਤੁਸੀਂ ਪਹੁੰਚਾ ਰਹੇ ਹੋ, ਮੈਨੂੰ ਲੱਗਦਾ ਨਹੀਂ ਵੀ ਇੱਕ ਸਿੱਧਾ ਸਿੱਧਾ ਨੁਕਸਾਨ ਜਿਹੜਾ ਦਲਿਤ ਸਮਾਜ ਨੂੰ ਤੁਸੀਂ ਨਾਰਾਜ਼ ਕਰ ਰਹੇ ਹੋ। ਇਹ ਸਿੱਧਾ ਸਿੱਧਾ ਨੁਕਸਾਨ ਜਿਹੜਾ ਆ, ਇਹਨੂੰ ਕਿੱਦਾਂ ਇਹਨਾਂ ਨੇ ਹੁਣ ਇਹਨੂੰ ਜਿਹੜਾ ਡੈਮੇਜ ਜਿਹੜਾ ਕਰ ਦਿੱਤਾ, ਇਹਨੂੰ ਕੰਟਰੋਲ ਕਿੱਦਾਂ ਕਰਨਾ, ਇਹ ਤਾਂ ਹੁਣ ਹਾਈ ਕਮਾਂਡ ਦੇਖੇਗੀ।
ਹੂੰ
ਪਰ ਮੇਰੇ ਜੋ ਮੈਨੂੰ ਲੱਗਦਾ ਹੈਗਾ, ਜਿੰਨਾ ਕਿ ਮੈਂ ਲੋਕਾਂ 'ਚ ਵਿਚਰਦਾ, ਇਹ ਸਿੱਧਾ ਸਿੱਧਾ ਨੁਕਸਾਨ ਜਿਹੜਾ ਕਾਂਗਰਸ ਪਾਰਟੀ ਨੂੰ ਇਹਨੇ ਜਿਹੜਾ ਪਹੁੰਚਾ ਦਿੱਤਾ, ਕਿਉਂਕਿ ਜਿਹੜਾ ਵਾਲਮੀਕ ਭਾਈਚਾਰਾ ਜਿਹੜਾ ਇਹ ਇਹ ਕਾਂਗਰਸ ਦਾ ਜਿਹੜਾ ਵੋਟ ਬੈਂਕ ਹੈ।
ਹੂੰ ਹੂੰ ਹੂੰ
ਆਪਾਂ ਮਤਲਬ ਕਲੇਮ ਕਰਦੇ ਹਾਂ ਕਿ ਜਿਹੜਾ ਸਾ- ਸਾਨੂੰ ਜਿਹੜੇ ਆ ਮਜ਼੍ਹਬੀ ਸਿੰਘ ਜਾਂ ਵਾਲਮੀਕ ਜਿਹੜਾ ਭਾਈਚਾਰਾ ਜਿਹੜਾ ਆ, ਇਹ ਇਹ ਸਾਡਾ ਵੋਟ ਬੈਂਕ ਹੈ।
ਹਾਈ ਕਮਾਂਡ ਉਹਨਾਂ।